ਤੇ hello friends, welcome back to my YouTube channel. ਤੇ ਆਪਾਂ ਲੈ ਲਿਆ iphone thirteen ਤੇ ਹੁਣ ਆਪਾਂ ਆਏ ਸੀਗੇ ਓਮੈਕਸ ਮਾਲ ਤੇ ਆ ਮੇਰਾ ਫਰੈਂਡ ਰਾਮ, ਇਹ ਮੇਰੇ ਇਹੀ ਮੇਰੇ ਨਾਲ ਕਿਵੇਂ ਆ, ਤੇ ਇਹੀ ਮੇਰੇ ਨਾਲ ਗਿਆ ਸੀਗਾ ਆਈਫੋਨ ਲੈਣ।
ਨੋ ਜਿੰਦਾ।
ਤੇ ਹੁਣ ਆਪਾਂ ਆਏ ਹੋਏ ਹਾਂ ਓਮੈਕਸ ਮਾਲ ਤੇ ਹੁਣ ਜਿੱਥੇ ਜਿੱਥੇ ਵੀ ਆਪਾਂ ਜਾਵਾਂਗੇ ਤੁਹਾਨੂੰ ਅੱਜ ਦੇ ਬਲੌਗ ਵਿੱਚ ਦਿਖਾਵਾਂਗੇ। ਤਾਂ ਚਲੋ ਫਿਰ। ਤਾਂ ਫਰੈਂਡਸ, ਪਹਿਲਾਂ ਸੀ ਮੇਰੇ ਕੋਲ ਸੱਤ ਪਲੱਸ ਤੇ ਮੇਰਾ ਜਿਹੜਾ D four Devin channel ਸੀ YouTube ਦਾ, ਉਹ ਮੈਂ ਇਸ ਤੋਂ ਸਟਾਰਟ ਕੀਤਾ ਸੀ ਤੇ ਹੁਣ ਆਪਣੇ ਸਵਿਚ ਕੀਤਾ ਹੈ ਸਿੱਧਾ iphone thirteen ਵਿੱਚ। ਤੇ ਆਹ ਚੱਕੋ ਜੀ iphone thirteen. ਤੇ ਇਸ ਦੀ ਕੰਡੀਸ਼ਨ ਵੀ ਕਾਫੀ ਮੈਨੂੰ ਵਧੀਆ ਲੱਗੀ ਤੇ ਮੈਂ ਆਪਣੇ ਭਰਾ ਕੋਲ ਆਇਆ ਲੈਣ ਤੇ ਇਹਨਾਂ ਦਾ ਐਕਸਪੀਰੀਅੰਸ ਵੀ ਮੈਨੂੰ ਕਾਫੀ ਵਧੀਆ ਲੱਗਿਆ। ਤੇ ਹੁਣ ਮੈਂ iphone thirteen ਕਿਉਂ ਲਿਆ? ਮੈਂ iphone twelve Pro ਲੈਣ ਦੀ ਵੀ ਸੋਚ ਰਿਹਾ ਸੀ, ਪਰ ਮੈਨੂੰ ਲੱਗਿਆ ਕਿ ਇਸ ਵਿੱਚ ਸਿਨੇਮੈਟਿਕ ਮੋਡ ਹੈ ਤੇ ਉਹ ਵੀ ਕਾਫੀ ਵਧੀਆ ਹੈ ਤੇ ਇਸ ਦੀ ਇਸ ਫੋਨ ਦੀ ਬੈਟਰੀ ਹੈਲਥ ਵੀ ਕਾਫੀ ਵਧੀਆ ਹੈ ਤੇ ਮੈਨੂੰ ਇਹ ਫੋਨ ਕਾਫੀ ਜ਼ਿਆਦਾ ਵਧੀਆ ਲੱਗਿਆ। ਇਸ ਕਰਕੇ ਆਪਾਂ ਆਪਣੇ ਭਰਾ ਤੋਂ ਇਹ ਫੋਨ ਲੈਣ ਆਏ ਹਾਂ ਤੇ ਇਹ ਫੋਨ ਮੈਨੂੰ ਕਾਫੀ ਜ਼ਿਆਦਾ ਪਸੰਦ ਆਇਆ। Thank you ਜੀ। ਤੇ ਹੁਣ ਜੀ ਆਹ ਜਾ ਰਿਹਾ ਸਾਡਾ ਰਾਮ ਲਿਫਟ ਵਿੱਚ।
ਬਾਈ ਮੈਨੂੰ ਨਹੀਂ ਪਤਾ ਕਿਹੜੀ ਖੁੱਲੂਗੀ, ਜਿਹੜੀ ਖੁੱਲੀ ਵੜ ਜਾਣਾ ਆਪਾਂ ਚੁੱਪ ਜਾ।
ਵੜ ਜਾਂਗੇ ਵੜ ਜਾਂਗੇ ਬਸ। ਚਲੋ ਜੀ ਦੇਖਦੇ ਹਾਂ। ਤੇ ਇਹਦਾ ਤੁਸੀਂ ਵਿਊ ਦੇਖ ਸਕਦੇ ਹੋ।
ਚੱਲ ਚੱਲ ਓਏ ਓਏ ਓਏ, ਸ਼ਰਤ ਲਾਉਂਦੇ ਆ, ਤੂੰ ਦੱਸ ਕਿਹੜੀ ਤੇ ਤੂੰ ਦੱਸ ਕਿਹੜੀ ਖੁੱਲੂਗੀ।
ਹਾਂ, ਕਾਹਦੀ ਸ਼ਰਤ? ਇਹ ਲੈਫਟ ਵਾਲੀ ਠੀਕ ਹੈ।
ਮੇਰੇ ਰਾਈਟ ਲੈਫਟ ਵਾਲੀ।
ਦੇਖਦੇ ਹਾਂ ਗਾਇਸ ਕਿਹੜੀ ਖੁੱਲਦੀ ਹੈ। ਰਾਮ ਕਹਿੰਦਾ ਉੱਧਰਲੀ ਖੁੱਲੇਗੀ, ਮੈਂ ਕਹਿ ਰਿਹਾ ਇੱਧਰਲੀ ਖੁੱਲੇਗੀ। ਕੀ ਖਵਾਏਗਾ ਫਿਰ? ਸ਼ਰਤ
ਸਮੋਸੇ।
ਸਮੋਸੇ। ਚਲ ਦੇਖਦੇ ਹਾਂ ਗਾਇਸ ਕਿਹੜੀ ਖੁੱਲੇਗੀ। ਅ ਉਹ ਹੋਰ ਰਾਮ ਜਿੱਤ ਗਿਆ, ਰਾਮ ਜਿੱਤ ਗਿਆ ਜੀ ਰਾਮ। Hello guys.
Hello.
ਤੇ ਰਾਮ ਜਿੱਤ ਗਿਆ ਜੀ, ਕਿਉਂਕਿ ਰਾਮ ਨੇ ਕਿਹਾ ਸੀ ਕਿ ਇੱਧਰ ਵਾਲੀ ਲਿਫਟ ਨਹੀਂ, ਮੈਂ ਕਿਹਾ ਸੀਗਾ ਉੱਧਰ ਵਾਲੀ ਖੁੱਲੇਗੀ ਤੇ ਇਹ ਕਹਿੰਦੇ ਸੀ ਇੱਧਰ ਵਾਲੀ ਖੁੱਲੇਗੀ, ਤਾਂ ਇੱਧਰ ਵਾਲੀ ਲਿਫਟ ਖੁੱਲ ਗਈ ਤੇ ਰਾਮ ਜਿੱਤ ਗਿਆ। ਤੇ ਹੁਣ ਮੈਨੂੰ ਸਮੋਸੇ ਖਵਾਉਣੇ ਪੈਣਗੇ।
ਸਮੋਸੇ।
ਕੋਈ ਨਹੀਂ, ਖਵਾ ਦਾਂਗੇ।
ਆਜੋ ਆਜੋ ਆਜੋ, ਮੁੰਡੇ ਨੇ ਹੁਣੇ ਲਿੱਤਾ ਜੀ, ਨਵਾਂ ਹੀ ਲਿੱਤਾ ਹੈ।
ਆਈਫੋਨ ਨਵੇਂ ਲੈ ਕੇ ਆਏ ਜੀ। Thank you thank you.
ਆਪਾਂ ਉਹ ਚੱਲੇ ਪਟਾਕੇ ਲੈਣ। ਸਮੋਸਾ ਭਾਈ ਜੀ, ਸਮੋਸਾ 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 ਸਮੋਸਾ।
ਸਮੋਸੇ ਤਾਂ ਖਵਾ ਦਾਂਗੇ। ਹਾਂਜੀ,
ਆ ਜਾ ਆ ਜਾ, ਬਾਹਰ ਆ ਜਾ।
ਤੇ ਬਸ ਦੇਖੀਏ ਆਪਾਂ।
ਆ ਬਸ ਉਹਦੀ ਹੈ, ਆ ਬਸ ਪਤਾ ਕਿਹਦੀ ਹੈ ਤੈਨੂੰ?
ਹਾਂਜੀ ਦੱਸੋ। ਇੱਧਰ ਇੱਧਰ
ਲੰਡਨ ਵਾਲਿਆਂ ਦੀ, ਉਹਦੇ ਲੰਡਨ ਸਟਰੀਟ।
ਇਹ ਬਸ ਜੀ, ਇਹ ਲੰਡਨ ਵਾਲਿਆਂ ਦੀ ਸਟਰੀਟ ਆ ਇਹ। ਹੁਣ ਕਿੱਥੇ ਚੱਲੀਏ ਬਸ?
ਹੁਣ ਪੀਵੀਆਰ ਚੱਲਦੇ ਆ।
ਪੀਵੀਆਰ ਵੀ ਚੱਲਦੇ ਆਂ ਤੇ ਉਸ ਤੋਂ ਬਾਅਦ ਆਪਾਂ ਯੂਨੀਵਰਸਿਟੀ ਜਾਵਾਂਗੇ। ਅੱਜ ਰਾਤ ਆਪਾਂ ਯੂਨੀਵਰਸਿਟੀ ਆ ਧੂਮ ਥ੍ਰੀ ਵਾਲੀ ਬਾਈਕ ਹੈ ਜੀ।
ਓਏ ਧੂਮ ਥ੍ਰੀ ਵਾਲੀ ਬਾਈਕ।
ਤੇ ਯੂਥ ਫੈਸਟੀਵਲ ਆ ਨਾ ਯੂਨੀਵਰਸਿਟੀ ਵਿੱਚ, ਤਾਂ ਆਪਾਂ ਆਏ ਸੀਗੇ। ਯੂਥ ਫੈਸਟੀਵਲ ਵੀ ਦਿਖਾਵਾਂਗੇ ਤੁਹਾਨੂੰ ਕੱਲ੍ਹ ਨੂੰ। ਤੇ ਬਾਕੀ ਅੱਜ ਦੇਖਦੇ ਹਾਂ ਪੀਵੀਆਰ ਵੀ ਜਾਵਾਂਗੇ। ਤੇ
ਕਹਿੰਦੇ ਭਾਜੀ ਆਪਾਂ ਜਿੱਤ ਗਏ ਆ, ਠੀਕ ਹੈ, ਆਹ ਹਾਰ ਗਿਆ ਉਹ ਤੇਰੀ।
ਕੋਈ ਨਹੀਂ ਕੋਈ ਨਹੀਂ, ਅੱਜ ਤਾਂ ਵੈਸੇ ਵੀ ਪਾਰਟੀ ਸੀ ਮੇਰੇ ਨਹੀਂ, ਕਿਉਂਕਿ ਮੈਂ ਫੋਨ ਲਿਆ।
ਚਲੋ ਦੇਖਦੇ ਹਾਂ ਕੀ ਖਵਾਉਂਦਾ ਹੈ, ਕੀ ਖਵਾਏਗਾ?
ਪਹਿਲਾਂ ਹਾਂ ਤੇ ਹੁਣ ਗਾਇ ਹਾਂ ਸਮੋਸੇ ਸਮੋਸੇ ਖਵਾ ਦਾਂਗੇ।
ਯਾਰ ਥੂ, ਸਮੋਸੇ ਤੋਂ ਖਾਂਦੇ ਆ, ਪੀਜ਼ਾ ਲੈ ਬਈ, ਪੀਜ਼ਾ ਖਾਣਾ ਅੱਜ ਆਪਾਂ।
ਹਾਂ, ਪੀਜ਼ਾ ਖਾ ਲਈ। ਤੇ ਗਾਇਜ਼ ਪਹਿਲਾਂ ਆਪਾਂ YouTube ਤੇ ਵੀਡੀਓਜ਼ ਬਣਾਉਂਦੇ ਤਾਂ ਆਪਾਂ ਛੱਡਦੀਆਂ ਸੀ ਵਿੱਚ, ਪਰ ਹੁਣ ਦੁਬਾਰਾ ਛੱਡਤੀਆਂ ਸੀ ਤੇ ਹੁਣ ਆਪਾਂ ਦੁਬਾਰਾ ਤੋਂ ਹੂੰ
ਕਰਨ अच्छा, उसको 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 एक्चुअली ऐसे नहीं कहते, ऐसे बोलते हमने वीडियो छोड़ दी थी।
ਹਮਨੇ ਵੀਡੀਓਜ਼ ਛੋੜ ਦੀ ਥੀ।
उसमें ना एक्चुअली जो छोड़ नहीं छो वो हिंदी वाला होता है, ਪੰਜਾਬੀ ਵਾਲਾ ਛੱਡ ਦਿਆਂ ਨਹੀਂ ਹੁੰਦਾ।
ਹਾਂ ਉਹ ਹਾਂ ਛੱਡ ਦਿਆਂ ਨਹੀਂ ਸੀਗਾ। ਤੇ ਹੁਣ ਆਪਾਂ ਦੁਬਾਰਾ ਤੋਂ YouTube continue ਕਰਾਂਗੇ ਤੇ ਤੁਹਾਡੇ ਸਪੋਰਟ ਦੀ ਲੋੜ ਹੈ ਤਾਂ ਕਰਿਓ।
ਹਾਂ,
ਆਪਾਂ ਹੁਣ ਦੁਬਾਰਾ ਤੋਂ ਸਟਾਰਟ ਕਰਾਂਗੇ ਜੀ,
ਹੁਣ ਫਿਰ ਲਿਫਟ ਚੱਲਦੇ, ਦੇਖੋ ਦੇਖੋ ਕਿਹੜੀ ਖੁੱਲੂਗੀ ਪਹਿਲਾਂ।
ਦੇਖਦੇ ਹਾਂ। ਤੇ ਲਿਫਟ ਹੋ ਗਈ ਬੰਦ ਤੇ ਹੁਣ ਤੁਹਾਨੂੰ ਇੱਧਰ ਦਾ ਵਿਊ ਦਿਖਾਈਏ ਜੀ।
ਆ ਜਾ,
ਚਲੋ ਜੀ, ਪਹਿਲਾਂ ਆਪਾਂ ਇੱਧਰ ਵੀ ਆਏ ਸੀਗੇ। ਚਲ ਡਾਂਸ ਕਰਕੇ ਦਿਖਾ।
ਚੱਲ ਫਿਰ
ਤੇ ਫਰੈਂਡਸ, ਹੁਣ ਆ ਚੁੱਕਿਆ ਸੀ ਓਮੈਕਸ ਮਾਲ ਦੇ ਬਾਹਰ ਤੇ ਨਾਈਟ ਹੋ ਚੁੱਕੀ ਹੈ ਤੇ ਨਾਈਟ ਦਾ ਪਟਿਆਲੇ ਦਾ ਵਿਊ ਕਿਸ ਐਦੇ ਦਾ ਆ ਤੁਸੀਂ ਦੇਖ ਸਕਦੇ ਹੋ। ਇਹ ਹੈ ਓਮੈਕਸ ਮਾਲ ਦਾ ਨਾਈਟ ਦਾ ਵਿਊ। ਤੇ ਫਰੈਂਡਸ, ਆ ਹੈ ਜੀ ਓਮੈਕਸ ਮਾਲ ਤੇ ਦੇਖੋ ਇਸ ਦਾ ਵਿਊ। ਚਲੋ ਚਲੋ ਹੁਣ ਆਪਾਂ ਚੱਲਦੇ ਹਾਂ, ਕਿੱਥੇ ਚੱਲੀਏ? ਪੀਵੀਆਰ
ਪਰਾਠਾ ਮਾਰਕੀਟ,
ਪਰਾਂਠਾ ਮਾਰਕੀਟ ਚੱਲਦੇ ਹਾਂ, ਚਲੋ ਜੀ। ਤੇ ਫਰੈਂਡਸ, ਅਸੀਂ ਪੀਵੀਆਰ ਜਾਣ ਦਾ ਪਲਾਨ ਕੈਂਸਲ ਕਰਤਾ ਕਿਉਂਕਿ ਰਾਤ ਕਾਫੀ ਹੋ ਰਹੀ ਸੀ ਤੇ ਅਸੀਂ ਹੁਣ ਆ ਚੁੱਕੇ ਹਾਂ ਪਰਾਂਠਾ ਮਾਰਕੀਟ ਤੇ ਇਹਦੇ ਵਾਸਤੇ ਤੇ ਮੇਰੇ ਵਾਸਤੇ ਅਸੀਂ ਪਰਾਂਠਾ ਕਰਾਇਆ ਤੇ ਤੁਹਾਨੂੰ ਪਰਾਂਠਾ ਬਣਦਾ ਵੀ ਦਿਖਾ ਦਿੰਦੇ ਹਾਂ। ਆ ਵੀ ਸਾਡੇ ਵਾਸਤੇ ਬਣਾ ਰਹੇ ਨੇ ਪਰਾਂਠਾ। ਇਹ ਪਰਾਂਠਾ ਬਣਾ ਰਿਹਾ ਸਾਡਾ ਆਲੂ ਵਾਲਾ। ਇਹ ਪਰਾਂਠਾ ਮਾਰਕੀਟ ਹੈ ਸਾਡਾ। ਲੋਕੇਸ਼ਨ ਦੱਸੋ ਜੀ।
ਪੁਰਾਣਾ ਬੱਸ ਸਟੈਂਡ,
ਪੁਰਾਣਾ ਬੱਸ ਸਟੈਂਡ ਦੇ ਸਾਹਮਣੇ।
ਸਰਹੰਦ ਰੋਡ ਵਾਲਾ ਛੋਟਾ ਛੋਟਾ ਉਹਦੇ ਸਾਹਮਣੇ
ਹਾਂ ਹਾਂ ਇੱਥੇ ਆ। ਤੇ ਆ ਚੁੱਕਾ ਜੀ ਸਾਡਾ ਪਰਾਂਠਾ ਗਰਮਾ ਗਰਮ।
ਇੱਕ ਹੀ ਆਇਆ ਜੀ।
ਹਜੇ ਇੱਕ ਹੀ ਆਇਆ, ਦੂਸਰਾ ਹਜੇ ਆਏਗਾ।
ਹੁਣ ਆਪਾਂ ਲਾਲ ਬੱਤੀਆਂ ਤੇ ਖੜੇ ਆ।
ਤੇ ਫਰੈਂਡਸ, ਅਸੀਂ ਹੁਣ ਪਰਾਂਠਾ ਮਾਰਕੀਟ ਤੋਂ ਖਾਧੇ ਨੇ ਪਰਾਂਠੇ ਤੇ ਪੀਤੀ ਆ
ਚਾय ਚਾय
ਚਾਏ ਪੀ ਲਈ। ਤੇ ਉਸ ਤੋਂ ਬਾਅਦ ਹੁਣ ਅਸੀਂ ਪੰਜਾਬੀ ਯੂਨੀਵਰਸਿਟੀ ਜਾਣਾ ਪਟਿਆਲਾ ਤੇ ਦੇਖਦੇ ਹਾਂ ਆਟੋ ਆਟੋ ਚੱਲੀਏ ਬੱਸ ਚੱਲੀਏ, ਦੇਖਦੇ ਹਾਂ ਜੇ ਬੱਸ ਮਿਲਦੀ ਹੈ ਤਾਂ ਅਸੀਂ ਬੱਸ ਚੱਲ ਜਾਂਗੇ।
ਬਸ। ਜੇ ਗੱਡੀ 'ਚ ਭਜਾ ਦਾ ਮੰਨੇਗਾ?
ਹੈਂ ਹਾਂ ਮੰਨਾਂਗਾ।
ਗੱਡੀ 'ਚ ਬਿਠਾ ਦਾ ਮੰਨੇਗਾ? ਠੀਕ ਹੈ, ਚੱਲ।
ਚੱਲ ਫਿਰ ਦੇਖਦੇ ਹਾਂ। ਤਾਂ ਹੁਣ ਜਾਂਦੇ ਹਾਂ ਯੂਨੀਵਰਸਿਟੀ। ਤੇ ਫਰੈਂਡ, ਹੁਣ ਪਹੁੰਚ ਚੁੱਕੇ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ।
ਉਹ ਉਹ ਦਿਖਾ ਦੇ ਭਾਜੀ।
ਹੈ ਹਾਂ, ਵਿਊ ਵੀ ਦਿਖਾਉਣੇ ਆ। ਇਹ ਹੁਣ ਜਾ ਰਿਹਾ ਆਪਦੇ ਪੀਜੀ ਚੱਲਿਆ, ਮੈਂ ਚੱਲਿਆ ਹੋਸਟਲ।
ਮੈਂ ਚੱਲਿਆ ਪੀਜੀ, ਤੂੰ ਜਾ ਹੋਸਟਲ, ਰੋਟੀ ਰਾਟੀ ਤਿਆਰ ਕਰਾ।
ਹਾਂ ਤੇ ਦੇਖੋ ਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ, ਮੈਂ ਵੀ ਕਾਫੀ ਦਿਨਾਂ ਬਾਅਦ ਆਇਆ ਅੱਜ। ਤੇ ਚਲੋ ਦੇਖਦੇ ਹਾਂ, ਹਾਂ ਤੇ ਦੇਖਦੇ ਹਾਂ ਅੱਗੇ ਕੀ ਬਣਦਾ ਹੈ।
ਸਦੀਆਂ ਹੋ ਗਈਆਂ।
ਤੇ ਹੈਲੋ ਫਰੈਂਡਸ, ਗੁੱਡ ਮਾਰਨਿੰਗ। ਤੇ ਅੱਜ ਹੈ ਯੂਥ ਫੈਸਟੀਵਲ ਦਾ ਸੈਕੰਡ ਡੇ ਤੇ ਆ ਦੇਖੋ, I am in Punjabi University. ਤੇ ਅੱਜ ਦੇਖਦੇ ਹਾਂ ਫਿਰ ਯੂਥ ਫੈਸਟੀਵਲ ਵਿੱਚ ਕੀ ਕੁਝ ਦੇਖਦੇ ਹਾਂ, ਤੁਹਾਨੂੰ ਦਿਖਾਵਾਂਗੇ ਕੀ ਕੁਝ ਹੈ ਤੇ ਬਾਕੀ ਦੇਖਦੇ ਹਾਂ ਕੀ ਕੁਝ ਬਣਦਾ ਹੈ। ਤੇ ਫਰੈਂਡਸ, ਇੱਧਰ ਚੱਲ ਰਿਹਾ ਜੀ ਨਾਟਕ, ਤੁਹਾਨੂੰ ਦਿਖਾਉਂਦੇ ਹਾਂ ਨੁੱਕੜ ਨਾਟਕ। ਕਿੰਨਾ ਜ਼ਿਆਦਾ ਇੱਥੇ ਕਰਾਊਡ ਹੈ ਦੇਖੋ। ਦੇਖਦੇ ਹਾਂ ਇੱਥੇ ਕੀ ਹੋ ਰਿਹਾ।
ਹਾਏ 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 ਆ ਸੁਣਾ ਦੇ।
ਆ ਲਓ ਜਜਮਾਨੋ, ਇਹਦੀ ਵੀ ਸੁਣ ਲਓ। ਇਹਦੇ ਅੱਬੇ ਨੂੰ ਵੀ ਇਹਨੇ ਇੱਕ ਦਿਨ ਸਕੂਲ 'ਚ ਪੜ੍ਹਨੇ ਪਾਤਾ।
ਅੱਛਾ, ਮੇਰੇ ਅੱਬੂ ਨੇ ਵੀ ਮੈਨੂੰ ਸਕੂਲੇ ਪੜ੍ਹਨੇ ਪਾਤਾ।
ਇਹਦੀ ਮੈਡਮ ਨੇ ਇਹਨੂੰ ਸਵਾਲ ਪੁੱਛਿਆ ਕਿ ਮਹਾਤਮਾ ਗਾਂਧੀ ਕੌਣ ਆ?
ਮਹਾਤਮਾ ਗਾਂਧੀ ਕੌਣ ਆ?
ਇਹ ਜਬ ਲੱਗੋ ਪਤਾ ਕੀ ਕਹਿੰਦਾ?
ਆ ਕੀ ਕਹਿੰਦਾ?
ਕਹਿੰਦਾ, ਸਾਡੀ ਕਲਾਸ 'ਚ ਤਾਂ ਕੋਈ ਨਹੀਂ, ਤੁਸੀਂ ਅੱਗੇ ਪੁੱਛ ਲਓ।
ਆ ਲਾਂਤੀ ਨਾ ਉਹ ਪਕਾਈ ਨਾ ਹਾਏ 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 ਹਾਏ।
ਪੱਕਾ ਨਾਂ ਦੱਸੋ। ਪੱਕੀ ਨਿਸ਼ਾਨੀ ਦੱਸੋ।
ਉਹ ਲੋ ਜਜਮਾਨਾ, ਮਰਾਸੀ ਚਵਲ ਦੇ ਅੱਬੂ ਦੀ ਸੁਣ।
ਅਲਾ ਅੱਬੂ ਦੀ ਸੁਣਾ ਦੇ।
ਉਹ ਤੇਰਾ ਦੇ ਅੱਬੂ ਦੀ ਮਹੱਲੇ 'ਚ ਲੜਾਈ ਹੋ ਗਈ।
ਅਲਾ ਮਹੱਲੇ 'ਚ ਲੜਾਈ ਹੋ ਗਈ।
ਮਹੱਲੇ ਵਾਲੇ ਇਕੱਠੇ ਹੋ ਕੇ ਇਹਨੂੰ ਕਹਿੰਦੇ, ਜੇ ਤੇਰੇ ਅੱਬੂ ਦੇ ਸਿਰ ਤੇ ਵਾਲ ਹੁੰਦੇ ਆ ਤੇ ਅਸੀਂ ਪੁੱਟਦੇ ਨੇ।
ਅਲਾ ਪੁੱਟ ਦੇਣੇ ਸੀ।
ਤਾਂ ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਇੱਕ ਤੁਹਾਨੂੰ ਗੱਲ ਮੈਂ ਸ਼ੇਅਰ ਕਰਨੀ ਚਾਹੁੰਦਾ, ਧਿਆਨ ਨਾਲ ਸੁਣਿਓ। ਤੁਸੀਂ ਆਪਣੀ ਲਾਈਫ ਵਿੱਚ ਕੁਝ ਬਣਨਾ ਚਾਹੁੰਦੇ ਹੋ, ਤੁਹਾਡਾ ਕੋਈ ਡ੍ਰੀਮ ਹੋ ਸਕਦਾ ਹੈ, ਬਟ ਲੋਕ ਉਸ 'ਤੇ ਬਲੀਵ ਨਹੀਂ ਕਰਦੇ। ਉਹ ਤੁਹਾਡੇ ਲਈ ਸਹੀ ਵੀ ਹੋ ਸਕਦੇ ਨੇ, ਗਲਤ ਵੀ ਹੋ ਸਕਦੇ ਨੇ, ਬਟ ਉਹ ਤੁਹਾਡੇ ਲਈ ਸਹੀ ਵੀ ਹੋ ਸਕਦੇ ਨੇ, ਕਿਉਂਕਿ ਜੇਕਰ ਤੁਹਾਡੇ ਵਿੱਚ ਪੋਟੈਂਸ਼ੀਅਲ ਹੈ ਪਰ ਤੁਸੀਂ ਉਹ ਕੰਮ ਕਰ ਨਹੀਂ ਰਹੇ, ਤਾਂ ਉਹ ਤੁਹਾਡੇ ਲਈ ਸਹੀ ਹੋਣਗੇ, ਕਿਉਂਕਿ ਐਟ the and ਤੁਸੀਂ ਕੁਝ ਵੀ ਨਹੀਂ ਬਣ ਸਕਦੇ। ਇਸ ਲਈ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਤੁਸੀਂ ਜੋ ਵੀ ਕੰਮ ਕਰ ਰਹੇ ਹੋ, ਉਸ ਦੇ ਨਾਲ ਨਾਲ ਆਪਣੇ ਡ੍ਰੀਮਸ 'ਤੇ ਕੰਮ ਜ਼ਰੂਰ ਕਰੋ, ਕਿਉਂਕਿ ਜੇਕਰ ਤੁਸੀਂ ਆਪਣੇ ਡ੍ਰੀਮਸ 'ਤੇ ਕੰਮ ਨਹੀਂ ਕਰ ਰਹੇ ਤਾਂ ਐਟ the and ਤੁਸੀਂ ਹਾਰ ਹੀ ਜਾਵੋਗੇ, ਕਿਉਂਕਿ ਤੁਸੀਂ ਇੱਕ ਨਾਰਮਲ ਲਾਈਫ ਜੀਂਦੇ ਰਹਿ ਜਾਵੋਗੇ। ਮੈਂ ਇਹ ਕਹਿਣਾ ਚਾਹੁੰਦਾ। ਤਾਂ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ ਕਿ ਤੁਸੀਂ ਕੁਝ ਵੀ ਕਰ ਰਹੇ ਹੋ, ਆਪਣੇ ਡ੍ਰੀਮਸ 'ਤੇ ਕੰਮ ਕਰਨਾ ਕਦੇ ਵੀ ਨਾ ਛੱਡੋ, ਕਿਉਂਕਿ ਐਟ the and 'ਤੇ ਤੁਹਾਡੇ ਡ੍ਰੀਮਸ, ਤੁਹਾਡਾ ਜਿਹੜਾ ਕੰਮ ਕੀਤਾ ਹੋਏਗਾ, ਉਹੀ ਤੁਹਾਡੇ ਕੰਮ ਆਏਗਾ। ਹੋਰ ਕੋਈ ਚੀਜ਼ ਤੁਹਾਡੇ ਕੰਮ ਨਹੀਂ ਆਊਗੀ, ਨਾ ਕੋਈ ਗਰਲਫਰੈਂਡ, ਨਾ ਤੁਹਾਡਾ ਕੋਈ ਰਿਸ਼ਤੇਦਾਰ, ਕੋਈ ਵੀ ਕੰਮ ਨਹੀਂ ਆਉਂਦਾ। ਸਿਰਫ ਤੁਹਾਡੇ ਡ੍ਰੀਮਸ ਅਤੇ ਜੋ ਤੁਸੀਂ ਆਪਣੇ ਪੈਸ਼ਨ 'ਤੇ ਕੰਮ ਕੀਤਾ, ਉਹੀ ਤੁਹਾਡੇ ਕੰਮ ਆਏਗਾ। ਇਹ ਚੀਜ਼ ਹੈ, ਇਸ ਨੂੰ ਜ਼ਰੂਰ ਫੋਲੋ ਕਰਿਓ।